ਸਰਕਾਰ ਰੱਬ ਆਸਰੇ ਚੱਲੀ ਜਾ ਰਹੀ ਹੈ, ਪਿਛਲੇ ਪੰਜ ਮਹੀਨਿਆਂ ਤੋਂ ਮੰਤਰੀ ਮੰਡਲ ਦੀ ਬੈਠਕ ਹੀ ਨਹੀਂ ਹੋਈ। ਇਹਦੇ ਸੰਬੰਧੀ ਵੀ ਅੱਜ ਖਬਰਾਂ ਜਿਹੜੀਆਂ ਬੜੀ ਪ੍ਰਮੁੱਖਤਾ ਦੇ ਨਾਲ ਛਪੀਆਂ ਨੇ ਕਿ ਚੱਲ ਕੀ ਰਿਹਾ ਹੈ, ਅਫਸਰ ਇਹਨਾਂ ਤੋਂ ਨਹੀਂ ਸਾਂਭੇ ਜਾ ਰਹੇ, ਮੰਤਰੀ ਮੰਡਲ ਦੀਆਂ ਬੈਠਕਾਂ ਇਹ ਨਹੀਂ ਕਰਦੇ, ਲੋਕਾਂ ਨੂੰ ਇਹ ਨਹੀਂ ਮਿਲਦੇ, ਕਿਸਾਨਾਂ ਨੂੰ ਇਹ ਨਹੀਂ ਮਿਲਦੇ, ਮਤਲਬ ਕਰ ਕੀ ਰਹੀ ਆ ਸਰਕਾਰ, ਤੁਰੀ ਕਿੱਥੇ ਫਿਰਦੀ ਹੈ, ਸਮਝੋਂ ਬਾਹਰ ਗੱਲ ਹੈ। ਪੰਜ ਮਹੀਨੇ ਹੋ ਗਏ ਕਹਿੰਦੇ ਮੰਤਰੀ ਮੰਡਲ ਦੀ ਬੈਠਕ ਨਹੀਂ ਹੋਈ, ਔਰ ਵਿਧਾਨ ਸਭਾ ਜੇ ਸਾਦੇ ਆ ਤਾਂ ਉਹ ਦੋ ਤਿੰਨ ਦਿਨ ਦੀ ਸਾਦੇ ਆ। ਤੇ ਹੈਰਾਨ ਆ ਵੀ ਤੁਰੀ ਕਿੱਥੇ ਫਿਰਦੀ ਹੈ ਸਰਕਾਰ, ਕੰਮ ਕੋਈ ਕਰ ਨਹੀਂ ਰਹੀ, ਜਿੱਥੇ ਕਰਨਾ ਵਿਧਾਨ ਸਭਾ ਮੰਤਰੀ ਮੰਡਲ ਦੇ ਵਿੱਚ ਉਹ ਵੀ ਕੋਈ ਕੰਮ ਨਹੀਂ ਕਰ ਰਹੀ, ਕਰਦੇ ਕੀ ਫਿਰਦੇ ਆ?
ਸਿੱਧੂ ਸਾਹਿਬ, ਕਰਦਾ ਕੀ ਹੈ, ਤੁਹਾਨੂੰ ਪਤਾ ਹੀ ਹੈ ਕਿ ਬੀਤੇ ਸਮੇਂ 'ਚ Bhagwant Maan ਹੁਣੀ ਪੰਜਾਬ ਦੇ ਛੱਡ ਕੇ ਬਾਹਰ ਦੇ ਵੱਖ-ਵੱਖ ਪ੍ਰਾਂਤਾਂ ਦੇ ਦੌਰਿਆਂ ਦੇ ਉੱਤੇ ਬਿਜ਼ੀ ਰਹੇ ਆ, ਜਿਨ੍ਹਾਂ ਦੇ ਵਿੱਚ ਕਦੀ ਗੁਜਰਾਤ ਦਾ ਦੌਰਾ, ਕਦੀ ਗੋਆ ਦਾ ਦੌਰਾ ਤੇ ਕਦੀ ਕਿਸੇ ਪਾਸੇ, ਜਿੱਥੇ ਹਮੇਸ਼ਾ ਚੋਣ ਹੁੰਦੀ ਆ ਹਮੇਸ਼ਾ ਉੱਧਰ ਰਹਿੰਦੇ ਨੇ। ਕਰਦੇ ਤੇ ਫਿਰ ਇਹੋ ਹੀ ਪਏ ਨੇ। ਪਰ ਖੈਰ, ਗੱਲ ਤੁਸੀਂ ਮੰਤਰੀ ਮੰਡਲ ਦੀ ਗੱਲ ਕੀਤੀ। ਬੀਤੇ ਪੰਜਾਂ ਮਹੀਨਿਆਂ ਤੋਂ ਮੰਤਰੀ ਮੰਡਲ ਦੀ ਜਾਂ ਕੈਬਨਿਟ ਦੀ ਮੀਟਿੰਗ ਜਿਹੜੀ ਹੈ ਸਿੱਧੂ ਸਾਹਿਬ, ਉਹ ਨਹੀਂ ਹੋ ਰਹੀ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਹਾਂ ਵੀ ਉਸ ਵੇਲੇ ਚੋਣ ਜਾਬਤਾ ਲੱਗ ਗਿਆ ਸੀ ਤੇ ਇਸ ਕਰਕੇ ਕੈਬਨਿਟ ਦੀ ਮੀਟਿੰਗ ਜਿਹੜੀ ਆ ਨਹੀਂ ਬੁਲਾਈ ਗਈ, ਜਦੋਂ ਕਿ ਚੋਣ ਜਾਬਤੇ ਦੇ ਅੰਤਰਗਤ ਇਹ ਚੀਜ਼ ਆਉਂਦੀ ਨਹੀਂ ਕਿ ਤੁਸੀਂ ਕੈਬਨਿਟ ਦੀ ਮੀਟਿੰਗ ਜਿਹੜੀ ਆ ਉਹ ਨਹੀਂ ਬੁਲਾ ਸਕਦੇ। ਇਸ ਤੋਂ ਪਹਿਲਾਂ ਵੀ ਜਦੋਂ ਚੋਣ ਜਾਬਤੇ ਲੱਗਦੇ ਰਹੇ ਨੇ, ਪ੍ਰਕਾਸ਼ ਸਿੰਘ ਬਾਦਲ ਹੋਣਾ ਵੱਲੋਂ ਕਈ ਵਾਰ ਕੈਬਨਿਟ ਦੀਆਂ ਮੀਟਿੰਗਾਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਰਹੀਆਂ ਨੇ। ਪੰਜ ਜੋ ਅੱਜ ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਪੰਜ ਜੂਨ ਨੂੰ ਜਿਹੜਾ ਚੋਣ ਜਾਬਤਾ ਉਹ ਖਤਮ ਹੋ ਜਾਂਦਾ। ਹੁਣ ਇਸ ਵੇਲੇ ਤਿੰਨ ਅਗਸਤ ਹੈਗੀ ਆ, ਅੱਜ ਤੱਕ ਵੀ ਦੋ ਮਹੀਨੇ ਬੀਤਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਕੋਈ ਵੀ ਕੈਬਨਿਟ ਮੀਟਿੰਗ ਜਿਹੜੀ ਆ ਉਹ ਨਹੀਂ ਸੱਦੀ ਗਈ, ਨਹੀਂ ਆਯੋਜਿਤ ਕੀਤੀ ਗਈ, ਜਿਸ ਕਾਰਨ ਕਈ ਅਹਿਮ ਫਾਈਲਾਂ ਜਿਹੜੀਆਂ ਨੇ ਸਿੱਧੂ ਸਾਹਿਬ ਉਹ ਰੁਕੀਆਂ ਪਈਆਂ ਨੇ, ਕਈ ਅਹਿਮ ਫੈਸਲੇ ਜਿਹੜੇ ਨੇ ਉਹ ਰੁਕੇ ਪਏ ਨੇ, ਜਿਸ ਕਾਰਨ ਅਫਸਰਸ਼ਾਹੀ ਵੀ ਨਾਰਾਜ਼ ਹੋ ਰਹੀ ਆ ਤੇ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਜਿਹੜੇ ਖਾਸ ਤੌਰ ਤੇ ਯੋਜਨਾਵਾਂ ਦੇ ਤਹਿਤ ਜਿਹੜਾ ਫੰਡ ਮੁਹੱਈਆ ਕੀਤਾ ਜਾ ਰਿਹਾ, ਪੰਜਾਬ ਸਰਕਾਰ ਉਸ ਨੂੰ ਵੀ ਖਰਚਣ ਤੋਂ ਅਸਮਰੱਥ ਆ, ਵਿਭਾਗ ਉਸ ਨੂੰ ਵੀ ਖਰਚ ਨਹੀਂ ਸਕਦੇ, ਕਿਉਂਕਿ ਕੋਈ ਵੀ ਜਿਹੜੀ ਕੇਂਦਰ ਸਰਕਾਰ ਵੱਲੋਂ ਸਕੀਮ ਆਉਣੀ ਆ, ਕੋਈ ਵੀ ਰਾਹਤ ਆਉਣੀ ਆ, ਸਭ ਤੋਂ ਪਹਿਲਾਂ ਉਹਦੇ ਉੱਤੇ ਕੈਬਨਿਟ ਦੀ ਜਿਹੜੀ ਮੋਹਰ ਆ ਉਹ ਲੱਗਣੀ ਹੁੰਦੀ ਆ। ਪਰ ਕੈਬਨਿਟ ਦੀ ਮੀਟਿੰਗ ਹੋਊਗੀ ਤਾਂ ਕੈਬਨਿਟ ਦੀ ਜਿਹੜੀ ਮੋਹਰ ਆ ਉਹ ਲੱਗਣੀ ਆ। ਤਾਂ ਸ਼ਾਇਦ ਇਹੋ ਹੀ ਕਾਰਨ ਹੈ ਕਿ ਜਿਸ ਤਰੀਕੇ ਨਾਲ ਅਸੀਂ ਅੱਜ ਤੋਂ ਦੋ ਜਾਂ ਤਿੰਨ ਦਿਨ ਪਹਿਲਾਂ ਗੱਲ ਕੀਤੀ ਸੀ ਕਿ ਜਦੋਂ ਫਸਲੀ ਵਿਭਿੰਨਤਾ ਦੇ ਚੱਕਰ ਤੋਂ ਬਚਣ ਵਾਸਤੇ ਕਿਸਾਨਾਂ ਨੂੰ ਜਿਹੜਾ ਸਾਢੇ ਸਤਾਰਾਂ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜੀ ਰਕਮ ਦੇਣੀ ਸੀ, ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਭੇਜੀ, ਆਪਣਾ ਹਿੱਸਾ ਭੇਜਿਆ ਸੱਠ ਫੀਸਦੀ ਤੇ ਦੂਜੇ ਪਾਸੇ ਚਾਲੀ ਫੀਸਦੀ ਸਰਕਾਰ ਨੇ ਆਪਣਾ ਪਾਉਣਾ ਸੀ। ਸਿੱਧੂ ਸਾਹਿਬ, ਉਹ ਪੈਸਾ ਆਇਆ, ਵਿਭਾਗ ਕੋਲ ਗਿਆ, ਵਿੱਤੀ ਵਿਭਾਗ ਕੋਲ ਗਿਆ, ਪਰ ਉਹ ਲਾਗੂ ਤਾਂ ਨਹੀਂ ਹੋ ਸਕਿਆ ਕਿਉਂਕਿ ਕੈਬਨਿਟ ਦੀ ਉਸ ਉੱਤੇ ਮੋਹਰ ਨਹੀਂ ਸੀ। ਆਖਰਕਾਰ ਕੀ ਹੋਇਆ, ਉਹ ਪੈਸਾ ਵਾਪਸ ਚਲਾ ਗਿਆ। ਔਰ ਵੱਡੀ ਹੈਰਾਨੀ ਦੀ ਸਿੱਧੂ ਸਾਹਿਬ ਗੱਲ ਇਹ ਆ, ਕੱਲ੍ਹ ਅਖਬਾਰਾਂ 'ਚ ਉਹਦੇ ਸੰਬੰਧੀ ਮੈਂ ਇਸ਼ਤਿਹਾਰ ਦੇਖਿਆ ਜਿੱਥੇ Bhagwant Maan ਦਾ ਫੁੱਲ ਪੇਜ ਦਾ ਅਖਬਾਰਾਂ 'ਚ ਇਸ਼ਤਿਹਾਰ ਸੀ, ਜਿਹਦੇ ਵਿੱਚ ਉਹ ਕਹਿ ਰਹੇ ਸੀ ਕਿ ਫਸਲੀ ਵਿਭਿੰਨਤਾ ਤੋਂ ਰੋਕਣ ਵਾਸਤੇ ਜਾਂ ਚੱਕਰ ਤੋਂ ਬਚਣ ਵਾਸਤੇ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਇਹ ਇਹ ਸਹੂਲਤਾਂ ਦੇ ਰਹੇ ਹਾਂ। ਬੰਦਾ ਪੁੱਛੇ, ਇੱਕ ਪਾਸੇ ਤਾਂ ਕੇਂਦਰ ਨੇ ਜਿਹੜੀ ਰਾਹਤ ਰਾਸ਼ੀ ਤੁਹਾਨੂੰ ਦਿੱਤੀ ਉਹ ਵਾਪਸ ਜਾ ਚੁੱਕੀ ਹੈ, ਕੇਂਦਰ ਉਹ ਵਾਪਸ ਲੈ ਗਿਆ, ਦੂਜੇ ਪਾਸੇ ਅਖਬਾਰਾਂ ਤੇ ਕਿਸ ਆਧਾਰ ਤੇ ਤੁਸੀਂ ਇਸ਼ਤਿਹਾਰ ਦੇ ਰਹੇ ਹੋ? ਹੁਣ ਇਸ ਨੂੰ ਤੁਸੀਂ ਝੂਠ ਦੀ ਰਾਜਨੀਤੀ ਨਹੀਂ ਕਹੋਗੇ ਤਾਂ ਹੋਰ ਕੀ ਕਹੋਗੇ? ਤਾਂ ਚੰਗਾ ਹੁੰਦਾ ਕਿ ਜੇਕਰ ਇਸ ਤਰੀਕੇ ਦੀਆਂ ਕੇਂਦਰ ਵੱਲੋਂ ਜਿਹੜੀਆਂ ਸਕੀਮਾਂ ਜਾਂ ਹੋਰ ਅਹਿਮ ਫੈਸਲੇ ਜਿਹੜੇ ਪੰਜਾਬ ਦੀਆਂ ਲੋਕਾਂ ਦੀ, ਪੰਜਾਬ ਦੇ ਵਿਕਾਸ ਵਾਸਤੇ, ਪੰਜਾਬੀਆਂ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ ਆਉਣੇ ਸੀ, ਘੱਟੋ ਘੱਟ ਆਪਣੇ ਜਿਹੜੇ ਸਿਆਸੀ ਦੌਰੇ ਨੇ ਉਹਨਾਂ ਨੂੰ ਛੱਡ ਕੇ ਦੋ ਜਾਂ ਤਿੰਨ ਦਿਨ ਮੀਟਿੰਗਾਂ ਪੰਜਾਬ ਦੇ ਵਿੱਚ ਕੈਬਨਿਟ ਦੀਆਂ ਕਰ ਲਈਆਂ ਜਾਂਦੀਆਂ, ਤਾਂ ਜੋ ਘੱਟੋ ਘੱਟ ਉਹ ਜਿਹੜੇ ਏਜੰਡੇ ਜਾਂ ਉਹ ਫਾਈਲਾਂ ਜਿਹੜੀਆਂ ਬੀਤੇ ਲੰਮੇ ਪੰਜਾਂ ਮਹੀਨਿਆਂ ਤੋਂ ਦੱਬੀਆਂ ਪਈਆਂ ਨੇ, ਉਹਨਾਂ ਤੇ ਸਰਕਾਰ ਕੋਈ ਫੈਸਲਾ ਕਰਕੇ ਆਪਣੀਆਂ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਕੋਈ ਫਾਇਦਾ ਲੈ ਲੇ। ਪਰ ਸ਼ਾਇਦ Bhagwant Maan ਹੁਣੀ ਇਸ ਮੁੱਦੇ ਤੇ ਕੋਈ ਇੰਟਰਸਟ ਹੀ ਨਹੀਂ ਰੱਖਦੇ, ਉਹ ਵਿਦੇਸ਼ੀ ਦੌਰਿਆਂ ਤੇ ਜਾਣ ਦੇ ਚਾਹਵਾਨ ਨੇ। ਬਾਕੀ ਕੇਂਦਰ ਸਰਕਾਰ ਨੇ ਤਾਂ ਫਿਰ ਜਿਸ ਤਰੀਕੇ ਦਾ ਆਪਣਾ ਫੰਡ ਦਿੱਤਾ, ਵਾਪਸ ਲੈ ਲਿਆ, ਉਹ ਤਾਂ ਸਿੱਧੂ ਸਾਹਿਬ ਫਿਰ ਸਰਕਾਰ ਦੀ ਅਸਫਲਤਾ ਹੀ ਅਸਫਲਤਾ ਆ। ਆਪਾਂ ਇਸ ਪ੍ਰੋਗਰਾਮ ਦੇ ਸਟਾਰਟ ਦੇ ਵਿੱਚ ਹੀ ਗੱਲ ਕੀਤੀ ਹੈ ਕਿ ਸਰਕਾਰ ਤਿੰਨ ਮੁੱਦਿਆਂ ਤੇ ਫੇਲ ਹੋ ਰਹੀ ਹੈ। ਹੁਣ ਦੂਜੇ ਪਾਸੇ ਇਹ ਕੈਬਨਿਟ ਦੀ ਗੱਲ ਆ ਗਈ ਹੈ, ਪੰਜਾਂ ਮਹੀਨਿਆਂ ਤੋਂ ਕੈਬਨਿਟ ਦੀ ਜੇਕਰ ਮੀਟਿੰਗ ਹੀ ਨਹੀਂ ਸੱਦੀ ਗਈ ਤਾਂ ਸਿੱਧੂ ਸਾਹਿਬ ਫਿਰ ਉਸ ਰਾਜ ਦਾ ਕੀ ਹਾਲ ਹੋਊਗਾ, ਉਸ ਰਾਜ ਦੀ ਅਫਸਰਸ਼ਾਹੀ ਕੀ ਵਿਧਾਇਕਾਂ ਨੂੰ ਮੰਨੇਗੀ, ਕੀ ਮੰਤਰੀਆਂ ਦੇ ਹੁਕਮਾਂ ਨੂੰ ਮੰਨੇਗੀ ਕਿ ਜਦੋਂ ਉਹਨਾਂ ਪਾਸ ਪੈਸਾ ਆਇਆ, ਸਕੀਮਾਂ ਹਨ ਪਰ ਲਾਗੂ ਕਰਨ ਦੀ ਪ੍ਰਵਾਨਗੀ ਨਹੀਂ, ਤਾਂ ਫਿਰ ਸਿੱਧੂ ਸਾਹਿਬ ਫਿਰ ਇਹੋ ਜਿਹੀ ਸਰਕਾਰ ਦਾ ਫਾਇਦਾ ਵੀ ਕੀ? ਸੋ ਸਰਕਾਰ ਨੂੰ ਚਾਹੀਦਾ ਆਪਣੀ ਮੁੱਢਲੀ ਜ਼ਿੰਮੇਵਾਰੀ ਪਛਾਣਦੇ ਹੋਏ ਇਹਦੇ ਸੰਬੰਧੀ ਜਲਦ ਤੋਂ ਜਲਦ ਜਿਹੜੇ ਕਦਮ ਜਿਹੜੇ ਉਹ ਸਿੱਧੂ ਸਾਹਿਬ ਉਹ ਪੁੱਟੇ ਜਾਣ, ਤਾਂ ਜੋ ਪੰਜਾਬ ਦੇ ਲੋਕਾਂ ਦਾ ਨੁਕਸਾਨ ਜਿਹੜਾ ਸਿੱਧੂ ਸਾਹਿਬ ਉਹ ਨਾ ਹੋਵੇ।
ਨਾ ਹੋਵੇ, ਬਿਲਕੁਲ। ਚਲੋ ਉਧਰ ਦੂਜੇ ਪਾਸੇ ਅਣਖੀ ਸਾਹਿਬ ਕਹਿੰਦੇ ਕਿ Bhagwant Maan ਹਲੇ ਇੱਕ ਜਿਮਨੀ ਚੋਣ ਜਿੱਤ ਕੇ ਉਹ ਫਾਰਗ ਹੋਏ ਸੀਗੇ ਤੇ Bhagwant Maan ਨੇ ਇਹ ਜ਼ਰੂਰ ਜਤਾਇਆ ਕਿ ਮੇਰਾ ਜਿਹੜਾ ਹਲੇ ਵੀ ਪ੍ਰਭਾਵ ਹੈਗਾ, ਕਿਉਂਕਿ ਉਹ ਜਿਮਨੀ ਚੋਣ ਤੋਂ ਪਹਿਲਾਂ ਬੜੀਆਂ ਤਰੀਕੇ ਦੀਆਂ ਚਰਚਾਵਾਂ ਸੀ ਕਿ ਮੁੱਖ ਮੰਤਰੀ ਦਾ ਭਵਿੱਖ ਇਸ ਜਿਮਨੀ ਚੋਣ ਤੇ ਟਿਕਿਆ ਹੋਇਆ ਹੈ ਤੇ ਜੇ ਨਾ ਜਿੱਤ ਸਕੇ ਤਾਂ ਹੋ ਸਕਦਾ ਕਿ ਬਦਲੀ ਵੀ ਜਾ ਸਕਦੇ ਆ। ਚਲੋ ਮੁੱਖ ਮੰਤਰੀ ਨੇ ਔਖੇ ਸੌਖੇ ਜਿਵੇਂ ਕਿਵੇਂ ਉਹ ਜਿੱਤੀ ਹੈ ਤੇ ਜਿੱਤ ਕੇ ਉਹ ਪਾਰਟੀ ਦੀ ਝੋਲੀ ਪਾਈ ਤੇ ਥੋੜਾ ਜਿਹਾ ਆਪਣਾ ਜਿਹੜਾ ਉਹ ਕਿਹਾ ਕਿ ਮੈਂ ਹਲੇ ਵੀ ਬਾਹੂਬਲੀ ਹੀ ਆ ਪਾਰਟੀ ਦੇ ਅੰਦਰ ਸਿਆਸੀ ਤੌਰ ਤੇ, ਤਾਂ ਉਹ ਚਲੋ ਕਰਤਾ। ਹੁਣ ਕਿਹਾ ਜਾ ਰਿਹਾ ਕਹਿੰਦੇ ਕਿ ਦਿੱਲੀ ਹਾਈ ਕਮਾਨ ਨੇ ਅਗਲੀਆਂ ਚਾਰ ਸੀਟਾਂ ਦੇ ਵਾਸਤੇ ਵੀ ਅਣਖੀ ਸਾਹਿਬ ਜਿਹੜੀ ਡੇਰਾ ਬਾਬਾ ਨਾਨਕ, ਚੱਬੇਵਾਲ, ਬਰਨਾਲਾ ਤੇ ਗਿੱਦੜਬਾਹਾ ਦੀ ਜਿਮਨੀ ਚੋਣ ਹੋਣੀ ਹੈ, ਉਹਦੇ ਵਾਸਤੇ ਵੀ ਕਹਿੰਦੇ ਸਾਰੀ ਜ਼ਿੰਮੇਵਾਰੀ ਕਹਿੰਦੇ Bhagwant Maan ਤੇ ਸੁੱਟ ਦਿੱਤੀ ਹੈ ਔਰ ਉਹਨੂੰ ਕਿਹਾ ਕਿ ਭਾਈ ਇਹ ਵੀ ਤੁਸੀਂ ਜਿਤਾਉਣੀਆਂ ਨੇ। ਔਰ ਕੀ ਲੱਗਦਾ ਹੈ ਕਿ ਇਸ ਜ਼ਿੰਮੇਵਾਰੀ ਨੂੰ Bhagwant Maan ਕਿਸ ਤਰੀਕੇ ਨਾਲ ਨਿਭਾ ਸਕਣਗੇ? ਔਰ ਉਹਨਾਂ ਦੇ ਵੱਲੋਂ ਜੇ ਵਾਕਈ ਇਹ ਗੱਲ ਸੱਚੀ ਹੈ ਤਾਂ ਫਿਰ ਅਜਿਹਾ ਕਿਉਂ ਜਿੱਥੇ ਉੱਥੇ ਹੋੜ ਲੱਗੀ ਹੋਈ ਸੀ ਕਿ ਨਹੀਂ ਇਹ ਸਾਡੀ ਅਗਵਾਈ 'ਚ ਲੜੀ ਜਾਣੀ ਹੈ, ਭਗਵੰਤ ਕਹਿੰਦਾ ਸਾਡੀ ਅਗਵਾਈ 'ਚ ਲੜੀ ਜਾਣੀ ਹੈ, ਤੇ ਦੂਜੇ ਪਾਸੇ ਇਹ ਜ਼ਿੰਮੇਵਾਰੀ ਸਾਰੀ ਦੀ ਸਾਰੀ ਸੱਟ ਦਿੱਤੀ Bhagwant Maan ਤੇ, ਜੇ ਖਬਰ ਦੀ ਮੰਨੀਏ ਤਾਂ ਵਾਕਈ ਤਾਂ ਕਿਵੇਂ ਦੇਖਦੇ ਹੋ ਕਿ ਇਹ ਵਾਕਈ ਕੋਈ ਇਹੋ ਜਿਹੀ ਚਾਲ ਹੋ ਸਕਦੀ ਹੈ ਜਾਂ ਜਾਂ ਉਹਨਾਂ ਨੂੰ ਭਰੋਸਾ ਹੈ Bhagwant Maan ਤੇ ਕਿ ਜਿਤਾ ਦੇਣਗੇ?
ਆ ਸਿੱਧੂ ਸਾਹਿਬ, ਬੜਾ ਇੰਟਰਸਟਿੰਗ ਜਿਹੜਾ ਸਵਾਲ ਹੈਗਾ। ਇੰਟਰਸਟਿੰਗ ਮੈਂ ਤਾਂ ਕਹਿ ਰਿਹਾ ਕਿਉਂਕਿ ਜਿਸ ਤਰੀਕੇ ਨਾਲ ਲੋਕ ਸਭਾ ਦੀਆਂ ਚੋਣਾਂ 'ਚ ਹਾਰ ਹੁੰਦੀ ਆ ਤਾਂ ਮੁੱਖ ਮੰਤਰੀ ਸਾਹਿਬ ਜਲੰਧਰ ਦੀ ਜਿਮਨੀ ਚੋਣ ਨੂੰ ਆਪਣਾ ਨੱਕ ਦਾ ਸਵਾਲ ਬਣਾ ਲੈਂਦੇ, ਵਕਾਰ ਦਾ ਸਵਾਲ ਬਣਾ ਲੈਂਦੇ ਆ। ਤਾਂ ਬੜਾ ਕੁਝ ਉਸ ਹਲਕੇ ਦੇ ਲੋਕਾਂ ਨਾਲ ਵਾਅਦੇ ਕਰਦੇ ਆ ਕਿ ਤੁਸੀਂ ਇਸ ਬੰਦੇ ਨੂੰ, ਮਹਿੰਦਰ ਭਗਤ ਨੂੰ ਜਿਤਾਓ ਤਾਂ ਮੰਤਰੀ ਜਿਹੜਾ ਮੈਂ ਬਣਾਵਾਂਗਾ। ਇਹਦੇ ਸੰਬੰਧੀ ਕੱਲ੍ਹ ਸ਼ਾਇਦ ਅਸੀਂ ਕੱਲ੍ਹ ਜਾਂ ਪਰਸੋਂ ਗੱਲ ਕੀਤੀ, ਉਸ ਤੋਂ ਬਾਅਦ ਅਜੇ ਤੱਕ ਉਹ ਗੱਲ ਜਿਹੜੀ ਬਣੀ ਨਹੀਂ। ਤੇ ਮੁੱਖ ਮੰਤਰੀ ਸਾਹਿਬ ਇਸ ਜਲੰਧਰ ਦੀ ਜਿਮਨੀ ਚੋਣ ਤੋਂ ਬਾਅਦ ਸਵੈ ਆਤਮ ਵਿਸ਼ਵਾਸ ਨਾਲ ਜ਼ਿਆਦਾ ਭਰੇ ਭਰੇ ਨਜ਼ਰ ਜਿਹੜੇ ਉਹ ਆਏ ਨੇ।
ਤੇ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਅਸੀਂ ਗੱਲਾਂ ਕਰਦੇ ਰਹੇ ਕਿ ਮੰਤਰੀ ਮੰਡਲ ਵਿੱਚ ਵਾਧੇ ਨੂੰ ਲੈ ਕੇ ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਚਾਹੁੰਦੇ ਆ, ਪਰ ਹਾਈਕਮਾਨ ਵੱਲੋਂ ਅਜੇ ਤੱਕ ਕੋਈ ਇਜਾਜ਼ਤ ਜਿਹੜੀ ਆ ਉਹ ਨਹੀਂ ਮਿਲੀ। ਬਦਲੀਆਂ ਦੇ ਸੰਬੰਧ ਵਿੱਚ ਬੇਸ਼ੱਕ ਪੁਲਿਸ ਅਧਿਕਾਰੀਆਂ ਦੀਆਂ ਬਦਲੀਆਂ ਹੋ ਗਈਆਂ, ਉਹ ਵੀ ਬੜੀ ਦੇਰ ਨਾਲ ਹੋਈਆਂ। ਹੁਣ ਇਹ ਪਤਾ ਲੱਗਾ ਕਿ ਪੰਦਰਾਂ ਅਗਸਤ ਤੋਂ ਬਾਅਦ ਜਿਮਨੀ ਚੋਣਾਂ ਦਾ ਐਲਾਨ ਜਿਹੜਾ ਸਿੱਧੂ ਸਾਹਿਬ ਹੋ ਸਕਦਾ। ਔਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਆਪਣੇ ਮੁੱਖ ਮੰਤਰੀ Bhagwant Maan ਹੋਣਾ ਦੀ ਗਤੀਵਿਧੀਆਂ ਬੀਤੇ ਦਿਨਾਂ 'ਚ ਰਹੀਆਂ, ਤਾਂ ਉਸ ਸਮੇਂ ਇਹ ਸਿੱਧੂ ਸਾਹਿਬ ਪਤਾ ਜੋ ਸੂਤਰਾਂ ਤੋਂ ਜਾਂ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਉਹਨਾਂ ਨੂੰ ਇੱਕ ਟਾਸਕ ਦੇ ਰੂਪ 'ਚ ਦੇ ਦਿੱਤਾ ਗਿਆ ਕਿ ਠੀਕ ਆ, ਜੇਕਰ ਤੁਸੀਂ ਇਹ ਦਾਅਵਾ ਕਰਦੇ ਜੇ ਕਿ ਤੁਹਾਡੀ ਲੋਕਾਂ ਦੇ ਵਿੱਚ ਮਕਬੂਲੀਅਤ ਅੱਜ ਵੀ ਦੋ ਹਜ਼ਾਰ ਬਾਈ ਵਾਲੀ ਹੈਗੀ ਹੈ, ਜੇ ਅੱਜ ਵੀ ਲੋਕਾਂ ਦੇ ਵਿੱਚ Aam Aadmi Party ਦੇ ਸਿਰਫ ਤੇ ਸਿਰਫ ਤੁਸੀਂ ਇੱਕ ਹੀ ਨੇਤਾ ਜੇ, ਤਾਂ ਠੀਕ ਆ, ਇਹ ਫਿਰ ਜਿਹੜੀਆਂ ਚਾਰ ਸੀਟਾਂ ਨੇ ਇਸ ਨੂੰ ਵੀ ਜਿਤਾਉਣ ਦੀ ਜਾਂ ਇਸ ਦੀ ਪੂਰਨ ਜ਼ਿੰਮੇਵਾਰੀ ਜਿਹੜੀ ਆ ਉਹ ਤੁਹਾਡੀ ਆ। ਹੁਣ ਸਿੱਧੂ ਸਾਹਿਬ ਪ੍ਰਸ਼ਨ ਤੁਹਾਡਾ ਇਹ ਸੀ ਕਿ ਇਹ ਚਾਲ ਆ ਕਿ ਵਾਕਿਆ ਜ਼ਿੰਮੇਵਾਰੀ ਹੈ। ਬੀਤੇ ਸਮੇਂ ਦੇ ਵਿੱਚ ਅਗਰ ਵੇਖਿਆ ਜਾਵੇ ਤਾਂ Aam Aadmi Party ਦੀ ਹਾਈਕਮਾਨ ਤੇ ਦੂਜੇ ਪਾਸੇ Bhagwant Maan ਹੋਣਾ ਦੇ ਵਿਚਕਾਰ ਜਿਸ ਤਰੀਕੇ ਨਾਲ ਛੱਤੀ ਦਾ ਅੰਕੜਾ ਚੱਲਦਾ ਪਿਆ, ਜਿਹੋ ਜਿਹੀਆਂ ਜਿਹੜੀਆਂ ਸਥਿਤੀਆਂ ਹਨ, ਉਹ ਤਾਂ ਤਾਂ ਸਿੱਧੂ ਸਾਹਿਬ ਇਦਾਂ ਲੱਗਦਾ ਕਿ ਹਾਈਕਮਾਨ ਜਿਹੜੀ ਹੈ ਬੜੀ ਸੋਚ ਸੋਚ ਕੇ ਕਦਮ ਜਿਹੜੇ ਉਹ ਰੱਖ ਰਹੀ ਹੈ ਤੇ ਇਹ ਕਿਸਮ ਨਾਲ Bhagwant Maan ਦੇ ਪਰ ਕੱਟਣ ਦੀ ਤਲਾਸ਼ ਦੇ ਵਿੱਚ ਹੈਗੇ ਕਿ ਅਜਿਹੀ ਸਥਿਤੀ ਦੇ ਵਿੱਚ ਇਹਨਾਂ ਨੂੰ ਕਮਜ਼ੋਰ ਕਰ ਦਿੱਤਾ ਜਾਵੇ ਕਿ ਜਿਸ ਤਰੀਕੇ ਦੇ ਵਿੱਚ ਕੱਲ੍ਹ ਨੂੰ ਇਹ ਹਾਈਕਮਾਨ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਉਹ ਨਾ ਕਰ ਸਕਣ। ਸ਼ਾਇਦ ਇਹੋ ਹੀ ਕਾਰਨ ਆ ਕਿ ਬੀਤੇ ਦਿਨ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਹਾਈਕਮਾਨ ਵੱਲੋਂ ਥਾਪੀ ਦੇਣ ਦੀਆਂ ਗੱਲਾਂ ਜਿਹੜੀਆਂ ਉਹ ਸਾਹਮਣੇ ਆਈਆਂ, ਕਿਉਂਕਿ ਲੋਕ ਸਭਾ ਦੀਆਂ ਜਦੋਂ ਚੋਣਾਂ ਵਿੱਚ Aam Aadmi Party ਦੀ ਹਾਰ ਹੁੰਦੀ ਹੈ ਤਾਂ ਉਸ ਦੀ ਸਿੱਧੀ ਜ਼ਿੰਮੇਵਾਰੀ ਜਿਹੜੀ ਸੀ ਉਹ Bhagwant Maan ਹੋਣਾ ਦੀ ਸੀ। ਤਾਂ ਅਜਿਹੀ ਸਥਿਤੀ ਦੇ ਸੰਦਰਭ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਹਾਈਕਮਾਨ ਜਿਹੜੀ ਆ ਇਸ ਵੇਲੇ ਬੜੀ ਫੂਕ ਫੂਕ ਕੇ ਕਦਮ ਧਰ ਰਹੀ ਹੈ, ਸਿਰਫ ਇਸ ਸੰਦਰਭ 'ਚ ਕਿ ਹਾਂ ਵੀ ਵੇਖ ਹੀ ਲੈਂਦੇ ਹਾਂ ਕਿ Bhagwant Maan ਇਸ ਕਾਰਨ ਕੰਮ ਦੇ ਵਿੱਚ ਕੀ ਕਰਦੇ ਆ। ਜੇਕਰ ਇਹਨਾਂ ਚਾਰ ਜਿਮਨੀ ਚੋਣਾਂ ਦੇ ਨਤੀਜੇ ਵੀ ਲੋਕ ਸਭਾ ਦੀਆਂ ਚੋਣਾਂ ਵਾਲੇ ਸਿੱਧੂ ਸਾਹਿਬ ਆਉਂਦੇ ਆ ਤਾਂ ਫਿਰ ਸੁਭਾਵਕ ਆ ਕਿ ਹਾਈਕਮਾਨ ਦੀ ਇਹ ਚਾਲ ਹੀ ਹੋਊਗੀ ਕਿ ਹਾਂ ਵੀ ਫਸਾ ਕੇ ਤਾਂ ਫਿਰ ਜਿਹੜੀ ਲੀਡਰਸ਼ਿਪ ਆ ਉਸ ਨੂੰ ਚੇਂਜ ਕੀਤਾ ਜਾਵੇ, ਕਿਉਂਕਿ ਪਰਦੇ ਦੇ ਪਿੱਛੇ ਸਿੱਧੂ ਸਾਹਿਬ ਬਹੁਤ ਕੁਝ ਇਹੋ ਜਿਹੀਆਂ ਖਬਰਾਂ ਮਿਲਣ ਮਿਲਦੀਆਂ ਨੇ ਜਾਂ ਸੁਣਨ ਨੂੰ ਚਰਚਾ ਦੇ ਵਿੱਚ ਸਾਹਮਣੇ ਆਉਂਦੀਆਂ ਨੇ, ਜਿੱਥੇ ਇਹ ਪਤਾ ਲੱਗਦਾ ਕਿ ਹਾਂ ਭਈ ਹਾਈਕਮਾਨ ਕਿਸੇ ਮੌਕੇ ਦੀ ਤਲਾਸ਼ ਵਿੱਚ ਹੈਗੀ ਆ ਤਾਂ ਜੋ Bhagwant Maan ਨੂੰ ਇੰਨਾ ਮਜ਼ਬੂਤ ਨਾ ਪੰਜਾਬ 'ਚ ਕਰ ਦਿੱਤਾ ਜਾਵੇ ਕਿ ਹਾਂ ਭਈ ਇਹੋ ਹੀ ਆਪਣੇ ਆਪ ਨੂੰ ਹਾਈਕਮਾਨ ਸਮਝਣ ਲੱਗ ਪੈਣ। ਸ਼ਾਇਦ ਇਹੋ ਹੀ ਕਾਰਨ ਹੈ ਕਿ ਪਾਰਟੀ ਆਮ ਆਦਮੀ ਪਾਰਟੀ ਦੇ ਹਾਈਕਮਾਨ
ਨਹੀਂ, ਇਹ ਗੱਲ ਪੁੱਠੀ ਵੀ ਤਾਂ ਪੈ ਸਕਦੀ ਹੈ, ਕਿਉਂਕਿ ਗੱਲ ਪੁੱਠੀ ਵੀ ਤਾਂ ਪੈ ਸਕਦੀ ਹੈ, ਜਿਵੇਂ ਲੋਕ ਗੱਲਾਂ ਕਰਦੇ ਆ ਕਿ ਚੱਬੇਵਾਲ ਤੇ ਬਰਨਾਲਾ ਸੀਟ ਹੋ ਸਕਦਾ ਕਿ Aam Aadmi Party ਲੈ ਜਾਣ, ਤੇ ਕਿਤੇ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਚੋਂ ਡਿੱਗਦੇ ਢਹਿੰਦੇ ਇੱਕ ਅੱਧੀ ਸੀਟ ਹੋਰ ਲੈ ਗਏ, ਤਾਂ ਜੇ ਤਿੰਨ ਇੱਕ ਨਾਲ Bhagwant Maan ਜਿੱਤ ਗਏ ਤੇ ਪੰਜਾਂ ਦੇ ਵਿੱਚੋਂ ਚਾਰ ਇੱਕ ਨਾਲ ਜਿੱਤਣਗੇ, ਤਾਂ ਭਗਵੰਤ ਵਾਕਈ ਮਜ਼ਬੂਤ ਸਥਿਤੀ ਦੇ ਵਿੱਚ ਹੋ ਜਾਣਗੇ। ਤਾਂ ਫਿਰ ਜਿੱਥੇ ਵਿਰੋਧੀ ਪਾਰਟੀਆਂ ਨੂੰ ਝਟਕਾ ਦੇ ਦੇਣਗੇ Bhagwant Maan, ਤਾਂ ਉੱਥੇ ਹੀ ਮਜ਼ਬੂਤੀ ਆਪਣੀ ਜਿਹੜੀ ਹਾਈਕਮਾਨ ਦੇ ਅੱਗੇ ਵੀ ਪੇਸ਼ ਕਰ ਦੇਣਗੇ, ਫਿਰ ਵਾਹ ਚੱਲਣੀ ਨਹੀਂ ਕੋਈ Bhagwant Maan ਦੇ ਅੱਗੇ।
ਸਿੱਧੂ ਸਾਹਿਬ ਆ ਸਿੱਧੂ ਸਾਹਿਬ ਇਹ ਹਾਈਪੋਥੀਸਿਸ ਆਪਾਂ ਸਿਰ ਸਕਦੇ ਹਾਂ, ਹੋ ਵੀ ਸਕਦਾ, ਕਿਉਂਕਿ ਸਥਿਤੀਆਂ ਤਾਂ ਇਦਾਂ ਦੀਆਂ ਹੀ ਆ, ਕਈ ਵਾਰੀ ਹਾਈਕਮਾਨ ਨੇ ਜਿਹੜੇ ਪਾਸੇ ਸੁੱਟੇ ਹੋਣ ਸ਼ਾਇਦ ਉਹ ਸਿੱਧੇ ਵੀ ਪੈ ਸਕਦੇ ਆ। ਪਰ ਜਲੰਧਰ ਦੀ ਇੱਕ ਜਿਮਨੀ ਚੋਣ ਤੇ ਚਾਰ ਜਿਮਨੀ ਚੋਣਾਂ ਹੋਣਾ ਦਾ ਸਿੱਧੂ ਸਾਹਿਬ ਬੜਾ ਫਰਕ ਆ। ਬੇਸ਼ੱਕ ਜਿਹੜੀ ਬਰਨਾਲੇ ਵਾਲੀ ਸੀਟ ਆ, ਉਹ ਕਿਹਾ ਜਾ ਸਕਦਾ ਕਿ ਹਾਂ ਭਈ Aam Aadmi Party ਦੀ ਉਹ ਜੱਦੀ ਵਕਾਰੀ ਸੀਟ ਹੈਗੀ ਆ। ਚੱਬੇਵਾਲ ਕਾਂਗਰਸ ਦੀ, ਜ਼ਰੂਰੀ ਨਹੀਂ ਹੁੰਦਾ ਕਿ ਚੱਬੇਵਾਲ ਜਿਹੜਾ ਸੀ ਉੱਥੋਂ ਕਾਂਗਰਸੀ ਦੇ ਜਿਹੜੇ ਉਹ ਐਮਪੀ ਬਣ ਗਏ ਤੇ ਉਹ ਸਾਰੀਆਂ ਵੋਟਾਂ ਜਿਹੜੀਆਂ ਉਧਰ ਤਬਦੀਲ ਹੋ ਗਈਆਂ Aam Aadmi Party 'ਚ। ਲੀਡਰ ਚਾਹਨਾ ਸਿੱਧੂ ਸਾਹਿਬ ਕਦੇ ਪਾਰਟੀ ਦਾ ਵੋਟ ਬੈਂਕ ਜਿਹੜਾ ਦੂਜੇ ਪਾਸੇ ਨਹੀਂ ਖਿਸਕਦਾ। ਬਾਕੀ ਠੀਕ ਆ, ਹਾਈਪੋਥੀਸਿਸ ਸਿਰ ਸਕਦੇ ਆ, ਪਾਸਾ ਸਿੱਧਾ ਵੀ ਪੈ ਸਕਦਾ, ਤੇ ਜੇ ਪਾਸਾ ਸਿੱਧਾ ਪੈ ਗਿਆ ਤਾਂ ਸਿੱਧੂ ਸਾਹਿਬ ਫੇਰ ਤਾਂ ਵਾਕਈ Bhagwant Maan ਫਿਰ ਸੁਪਰ ਹੀਰੋ ਹੀ ਹੋਣਗੇ। ਚਲੋ ਆਉਣ ਵਾਲੇ ਸਮੇਂ 'ਚ ਦੇਖੋ ਕਿ ਇਹ ਟਾਸਕ ਜਿਹੜਾ ਉਹਨਾਂ ਨੂੰ ਹਾਈਕਮਾਨ ਵੱਲੋਂ ਦਿੱਤਾ ਜਾ ਰਿਹਾ, ਇਹਦੇ ਵਿੱਚ ਉਹ ਸਫਲ ਹੁੰਦੇ ਆ ਜਾਂ ਅਸਫਲ ਹੁੰਦੇ, ਪੰਦਰਾਂ ਅਗਸਤ ਤੋਂ ਬਾਅਦ ਸਿੱਧੂ ਸਾਹਿਬ ਇਸ ਦਾ ਵੀ ਪਤਾ ਜਿਹੜਾ ਸਾਫ਼ ਤੌਰ ਤੇ ਲੱਗ ਜਾਵੇ।